ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu। ਇਸ ਵੇਲੇ ਮੈਂ ਖੜਿਆ ਤੇ ਮੇਰੇ ਨਾਲ ਚਾਰ ਪਿੰਡਾਂ ਦੇ ਕਿਸਾਨ ਨੇ, ਪਿੰਡ ਹਰੀਪੁਰ ਝੁੰਗੀਆਂ ਹਲਕਾ ਘਨੌਰ ਦੇ ਵਿੱਚ। ਚਾਰ ਪਿੰਡ ਕਿਹੜੇ ਨੇ? ਨਗਰ ਪਿੰਡ ਹੈ, ਕੋਟਲਾ ਪਿੰਡ ਹੈ, ਹਰੀਪੁਰ ਝੁੰਗੀਆਂ ਤੇ ਇੱਕ ਕਰਨਪੁਰ। ਆਹ ਚਾਰ ਪਿੰਡਾਂ ਦੇ ਕਿਸਾਨ ਨੇ। ਇਹ ਕਿਸਾਨ ਇਕੱਠੇ ਕਿਉਂ ਹੋਏ? ਕਿਸਾਨਾਂ ਦਾ ਕਹਿਣਾ ਕਿ ਸਰਕਾਰ ਪ੍ਰਤੀ ਰੋਸ ਹੈ ਕਿਸਾਨਾਂ ਨੂੰ ਤੇ ਪ੍ਰਸ਼ਾਸਨ ਪ੍ਰਤੀ ਵੀ ਰੋਸ ਹੈ। ਰੋਸ ਇਸ ਗੱਲ ਦਾ ਕਿ ਸਰਕਾਰ ਦੀ ਤਾਂ ਇਹ ਪਾਲਿਸੀ ਹੈ ਕਿ ਅਸੀਂ ਪੰਜਾਬ ਦੇ ਹਰ ਇੱਕ ਖੇਤ ਨੂੰ ਨਹਿਰੀ ਪਾਣੀ ਲਾਉਣਾ, ਅਸੀਂ ਹਰ ਇੱਕ ਟੇਲ ਤੱਕ ਸੂਇਆਂ ਦਾ ਪਾਣੀ ਪਹੁੰਚਦਾ ਕਰਨਾ। ਪਰ ਇਹਨਾਂ ਕਿਸਾਨਾਂ ਦਾ ਦਰਦ ਇਹ ਹੈ, ਕਹਿੰਦੇ ਕਿ ਇਸ ਵਾਰ ਸਾਡੇ ਸੂਏ ਦੇ ਵਿੱਚ ਪਾਣੀ ਨਹੀਂ ਆਇਆ। ਵੈਸੇ ਕਹਿੰਦੇ ਕਿ 2-3 ਸਾਲਾਂ ਤੋਂ ਸਾਨੂੰ ਇਹ ਸਮੱਸਿਆ ਆ ਰਹੀ ਹੈ ਕਿ ਪਿਛਲੇ 2-3 ਸਾਲਾਂ ਤੋਂ ਸਾਡੇ ਸੂਏ ਦੇ ਵਿੱਚ ਪ੍ਰੋਪਰ ਪਾਣੀ ਨਹੀਂ ਆਇਆ ਤੇ ਇਸ ਵਾਰ ਤਾਂ ਕਹਿੰਦੇ ਕਿ ਬਿਲਕੁਲ ਪਾਣੀ ਨਹੀਂ ਆਇਆ, ਸਿਰਫ ਇੱਕ ਵਾਰ ਪਾਣੀ ਆਇਆ। ਤੇ ਇਹਨਾਂ ਕਿਸਾਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਸਮੱਸਿਆਵਾਂ ਕੀ ਰਹੀ। ਪਹਿਲਾਂ ਇਹ ਸੂਏ ਕੱਚੇ ਹੁੰਦੇ ਸੀ, ਜਦੋਂ ਕਾਂਗਰਸ ਦੀ ਸਰਕਾਰ ਦਾ ਆਖਰੀ ਸਾਲ ਸੀ, ਜਾਂਦੇ ਹੋਏ ਸੂਏ ਪੱਕੇ ਕਰ ਗਈ। ਇਹਨਾਂ ਪੱਕੇ ਹੋਏ ਸੂਇਆਂ ਦਾ ਕੱਚੇ ਸੂਇਆਂ ਤੋਂ ਕਿਸਾਨਾਂ ਨੂੰ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ, ਇਹ ਗੱਲ ਵੀ ਆਪਾਂ ਜਾਣਾਂਗੇ। ਆਪਣੇ ਨਾਲ ਚਾਰ ਪਿੰਡਾਂ ਦੇ ਕਿਸਾਨ ਨੇ ਤੇ ਇਸੇ ਤੇ ਇਹ ਗੱਲਬਾਤ ਕਰਨਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਸਭ ਤੋਂ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ, ਤੁਹਾਡਾ ਬਹੁਤ, ਸਾਡਾ ਸਾਰਾ ਪਿੰਡ ਜਿਹੜੇ ਚਾਰ ਪੰਜ ਆ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆ ਕੇ ਸਾਡੀ ਇਹ ਗੱਲ ਸੁਣੀ ਤੇ ਪ੍ਰਸ਼ਾਸਨ ਨੂੰ ਵੀ ਇਹ ਸਿੱਧੀ ਗੱਲ ਜਾਊਗੀ ਜੀ।
ਜੀ।
ਮੈਂ ਚਰਨਜੀਤ ਸਿੰਘ ਹਰੀਪੁਰ ਝੁੰਗੀਆਂ, ਜ਼ਿਲ੍ਹਾ ਮੀਤ ਪ੍ਰਧਾਨ, ਕਿਸਾਨ ਯੂਨੀਅਨ ਰਾਜੇਵਾਲ।
ਠੀਕ ਹੈ। ਤੇ ਕੀ ਸੂਏ 'ਚ ਪਾਣੀ ਨਹੀਂ ਆ ਰਿਹਾ?
ਇਸ ਸੂਏ 'ਚ ਪਾਣੀ ਨਹੀਂ ਆ ਰਿਹਾ ਜੀ। ਇਹ 20 ਜਿਹੜਾ ਜੁਲਾਈ ਨੂੰ ਸਰਕਾਰ ਨੇ ਕਿਹਾ ਸੀਗਾ ਵੀ 20 ਜੁਲਾਈ ਨੂੰ ਤੁਹਾਨੂੰ ਪਾਣੀ ਦੇਵਾਂਗੇ, ਨਾ 20 ਜੂਨ ਨੂੰ, 20 ਜੂਨ ਨੂੰ ਪਾਣੀ ਦੇਵਾਂਗੇ, ਪਰ ਸਾਡਾ ਜਿਹੜਾ ਪਾਣੀ ਹੈ ਜੀ ਇਹਨਾਂ ਨੇ 1 ਜੂਨ ਨੂੰ ਛੱਡਿਆ।
20 ਜੂਨ ਨੂੰ।
ਚਲੋ ਗੌਰਮੈਂਟ ਦੀਆਂ ਕੋਈ ਸਮੱਸਿਆਵਾਂ, ਕੋਈ ਝੱਲ ਝੂਲ ਲਾਣੀ ਹੁੰਦੀ ਹੋਏਗੀ, ਉਹਦੀ ਨਹੀਂ ਲੱਗੀ, ਪਰ 1 ਜੂਨ ਤੋਂ ਸਾਡੇ ਇਹ ਇੱਕ ਦਿਨ ਪਾਣੀ ਆਇਆ ਜੀ ਸੂਏ 'ਚ, ਜਦ ਇਹ ਛੱਡਿਆ 1-2 ਜੂਨ ਨੂੰ। ਉਸ ਤੋਂ ਬਾਅਦ ਇਹ ਪਾਣੀ ਇਹ ਤਕਰੀਬਨ ਇਹ ਉਦੇਪੁਰ ਮੈਨਰ, ਅਸੀਂ ਇਸ ਟਾਈਮ ਆਪਾਂ ਹਰੀਪੁਰ ਝੁੰਗੀਆਂ ਖੜ੍ਹੇ ਹਾਂ, ਇੱਥੇ ਜਿਹੜੀ ਮੰਡੌਲੀ ਹੈ ਨਾ ਜੀ, ਇਹ ਮੰਡੌਲੀ ਤੋਂ ਨਿਕਲਦੇ ਆ ਦੋ ਮੈਨਰ, ਇਹ ਹੈ ਇੱਕ ਹਰਨੌਲੀ ਮੈਨਰ, ਇੱਕ ਉਦੇਪੁਰ ਮੈਨਰ। ਇਸ ਟਾਈਮ ਜਿਹੜਾ ਮੰਡੌਲੀ ਮੈਨਰ ਹੈ ਸਾਤੋਂ 5-6 ਕਿਲੋਮੀਟਰ ਦੂਰ ਹੈ, 5-6 ਕਿਲੋਮੀਟਰ ਦੂਰ ਹੈ। ਜਿਹੜਾ ਇਹ ਸਾਡਾ ਸੂਆ ਸੀਗਾ ਜੀ 2 ਸਾਲ ਪਹਿਲਾਂ ਇਹ ਕੱਚਾ ਸੀਗਾ। ਜਿਹੜਾ ਇਹ ਪਾਣੀ ਸੀਗਾ ਨਾ ਜੀ, ਇਹਦੇ ਵਿੱਚ ਕੋਈ 80-90 ਬੁਰਜੀ ਤੱਕ ਜਾਂਦਾ ਸੀਗਾ, ਕਹਿਣ ਦਾ ਭਾਵ ਮੇਰਾ ਗੁੱਥਮੜੇ ਤੱਕ ਤੇ ਖੇੜੀ ਰਣਵਾ ਤੱਕ ਇਹ ਜਾਂਦਾ ਸੀਗਾ। ਪਰ ਜਦੋਂ ਦੀ ਇਹ ਐਕਸ਼ਨ ਇੱਥੇ ਇੱਕ ਜਵੰਦਾ ਹੁੰਦੀ ਸੀਗੀ, ਇਹਨੇ ਡਰਾਇੰਗ ਬਣਾਈ ਵੀ ਇਹ ਸੂਏ ਪੱਕੇ ਕਰਕੇ ਨਾ ਤੁਹਾਨੂੰ ਜ਼ਿਆਦਾ ਪਾਣੀ ਮਿਲੇਗਾ। ਅਸੀਂ ਵੀ ਬੜੇ ਖੁਸ਼ੀ ਹੋਏ ਜੀ ਵੀ ਪਾਣੀ ਸਾਨੂੰ ਜ਼ਿਆਦਾ ਮਿਲੇਗਾ। ਪਰ ਇਹ 2 ਸਾਲ ਹੋਏ ਜਿੱਦਣ ਦਾ ਇਹ ਉੱਥੇ ਉਹ ਬਣਿਆ ਆਪਣਾ ਪਲੈਨਿੰਗ ਬਣੀ ਹੈ, ਇਹ ਪਾਣੀ ਸੂਏ ਪੱਕੇ ਕਰੇ ਹੈ, ਸਾਡਾ ਜਿਹੜਾ ਪਾਣੀ ਹੈ ਇਹ 28 ਬੁਰਜੀ ਤੋਂ ਅੱਗੇ ਨਹੀਂ ਜਾਂਦਾ ਹੈਗਾ। ਇਹ 28 ਬੁਰਜੀ ਤਕਰੀਬਨ ਇਹ ਇਹ ਜੋ ਆਪਣਾ ਬਲੇੜੀ ਤੱਕ ਪੈਂਦੀ ਹੈ ਜੀ, ਬਲੇੜੀ ਤੇ ਹਰੀਗੜ੍ਹ ਦੇ ਨੇੜੇ ਤੇੜੇ ਉੱਥੇ ਤੱਕ ਪਾਣੀ ਆਉਂਦਾ ਹੈ, ਕੋਈ ਮੰਡੋਲੀ ਤੋਂ 4 ਕਿਲੋਮੀਟਰ ਦੇ, ਬਾਕੀ ਸਾਰਾ ਇਹ ਜਿਹੜਾ ਸੂਆ।
ਕਿੰਨੇ ਟਾਈਮ ਤੋਂ ਇਹ ਸਮੱਸਿਆ ਆ ਰਹੀ ਹੈ ਤੁਹਾਨੂੰ? ਕਿੰਨੇ ਸੀਜ਼ਨਾਂ ਤੋਂ, ਕਿੰਨੇ ਸਾਲਾਂ ਤੋਂ?
ਇਹ ਜਿੱਦਣ ਦਾ ਇਹ ਪੱਕਾ ਹੋਇਆ ਸਮੱਸਿਆ ਤਾਂ ਉਦਣ ਤੋਂ ਹੀ ਆ ਰਹੀ ਹੈ ਜੀ। ਪਰ ਪਿਛਲੇ ਵਾਰ ਅਸੀਂ ਕੀ ਕਰਿਆ, ਅਸੀਂ ਐਕਸ਼ਨ ਸਾਹਿਬ ਇਹ ਹੁਣ ਇਹ ਬਦਲ ਗਏ ਜੀ, ਐਕਸ਼ਨ ਸਾਹਿਬ ਵੀ ਬਦਲ ਗਿਆ, ਐਸਡੀਓ ਸਾਹਿਬ ਵੀ ਬਦਲ ਗਿਆ। ਪਿਛਲੇ ਐਕਸ਼ਨ ਸਾਹਿਬ ਨੂੰ ਮੈਂ ਗਿਆ ਗੱਲ ਕਰੀ ਤੀ ਜੀ ਵੀ ਸਾਨੂੰ ਘੱਟੋ ਘੱਟ ਜਿਹੜਾ 65 ਕਿਊਸਕ ਪਾਣੀ ਤੁਸੀਂ ਉਦੈਪੁਰ ਮਹਿੰਦਰ ਮਾ ਕਹਿ ਰਹੇ ਆ, ਇਹਦੀ ਜਾਂਚ ਤਾਂ ਕਰਾ ਦਿਓ। ਬਾਕੀ ਅਰਨੋਲੀ ਜਿਹੜਾ 110 ਤੁਸੀਂ ਅਰਨੋਲੀ ਵਿੱਚ ਕਹਿ ਰਹੇ ਆ, ਇਹਦੀ ਜਾਂਚ ਕਰਾ ਦਿਓ। ਅਸੀਂ ਮੌਕੇ ਤੇ ਗਏ ਤੇ ਬੱਤੀ ਦੇ, ਕਰਨਪੁਰ ਤੇ ਪਿੰਡ ਦੇ, ਕੋਟਲੇ ਦੇ ਸਾਰੇ ਉੱਥੇ ਦੇ ਸੀਗੇ। ਉਹਨਾਂ ਨੇ ਆਪਣੇ ਜਿਹੜੇ ਇੰਜੀਨੀਅਰ ਬੁਲਾਏ ਤੇ ਜੀ, ਉਹਨਾਂ ਨੇ ਉਹ ਹੁਣ ਪਾਣੀ ਨਹੀਂ ਪੂਰਾ ਹੋਇਆ ਹੈ। ਫਿਰ ਉਹਨਾਂ ਨੇ ਕੀ ਕਰਿਆ ਜੀ, ਬੜੇ ਬੜੇ ਪੱਥਰ ਲੈਣੇ ਚੱਕ ਕੇ, ਬੜੇ ਬੜੇ ਪੱਥਰ ਚੱਕ ਕੇ ਲਾ ਕੇ ਅਰਨੋਲੀ ਵਾਲੇ ਉੱਥੇ ਲਾ ਦਈਏ ਝਾਲ ਕੇ ਉੱਪਰ। ਅਰਨੋਲੀ ਵਾਲੇ ਝਾਲ ਪਰ ਲਾ ਕੇ ਸਾਨੂੰ ਬੁਲਾਇਆ, ਦੇਖੋ ਵੀ ਹੁਣ ਤੁਹਾਡੇ ਸੂਏ ਦਾ ਪਾਣੀ ਪੂਰਾ ਹੋ ਗਿਆ। ਫਿਰ ਮੈਂ ਐਸਡੀਓ, ਤਿੰਨ ਐਸਡੀਓ ਸੀਗੇ ਜੀ ਉੱਥੇ, ਇੱਕ ਐਕਸ਼ਨ ਸੀਗਾ। ਮੈਂ ਜੀ ਇਹ ਤਾਂ ਸਾਡੀ ਤੁਹਾਡੀ ਇਹਨਾਂ ਨਾਲ ਅਰਨੋਲੀ ਵਾਲਿਆਂ ਨਾਲ ਲੜਾਈ ਪੈ ਜਾਏਗੀ, ਅਸੀਂ ਪੱਥਰ ਉਹ ਚੱਕਾਂਗੇ, ਅਸੀਂ ਚੱਕਣ ਨਹੀਂ ਦੇਵਾਂਗੇ, ਵੀ ਤੁਸੀਂ ਇਉਂ ਕਰੋ ਇਹ ਗੇਟ ਲਾ ਦਿਓ, ਸਾਡਾ ਵੀ ਗੇਟ ਲਾ ਦਿਓ ਤੇ ਅਰਨੋਲੀ ਵਾਲਿਆਂ ਦਾ ਵੀ ਗੇਟ ਲਾ ਦਿਓ, ਵੀ ਪਾਣੀ ਇਹਨਾਂ ਦੇ ਗੇਜਾਂ ਲਾ ਦਿਓ, ਵੀ ਗੇਜਾਂ ਲਾ ਕੇ ਜਿਹੜਾ ਸਾਡਾ 65 ਕਿਊਸਕ ਹੈ ਸਾਨੂੰ ਦੇ ਦਿਓ, ਜਿਹੜਾ 110 ਕਹਿੰਦੇ ਆ ਅਰਨੋਲੀ ਵਾਲਾ ਉਹ ਉਹਨਾਂ ਨੂੰ ਦੇ ਦਿਓ, ਤਾਂ ਇਹ ਸਮੱਸਿਆ ਹੱਲ ਹੋਵੇਗੀ। ਇਹ ਨਹੀਂ ਉਹ ਇਸ ਕਰਕੇ ਕਹਿੰਦਾ ਜੀ ਮੌਕੇ ਦੇ ਲਿਹਾਜ਼ ਗੱਲ ਅਸੀਂ ਇਹ ਤਾਂ ਪਹਿਰਾ ਬਿਠਾ ਦੇਂਗੇ ਬੇਲਦਾਰਾਂ ਦਾ ਵੀ ਇਹ ਇਹਨਾਂ ਨੂੰ ਚੱਕਣੇਗਾ ਨਹੀਂ।
ਇਹ ਉਦੋਂ ਗੱਲ ਹੋਈ ਜਦੋਂ ਤੁਸੀਂ ਪ੍ਰਸ਼ਾਸਨ ਨਾਲ ਪਹੁੰਚ ਕੀਤੀ।
ਹਾਂ, ਇਹ ਉਦੋਂ ਜਦ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਸੀ।
ਹੁਣ ਤੱਕ ਤੁਸੀਂ ਕਿਸ ਕਿਸ ਤੱਕ ਪਹੁੰਚ ਕੀਤੀ ਪਾਣੀ ਦੀ ਸਮੱਸਿਆ ਲੈ ਕੇ?
ਹੁਣ ਤੱਕ ਅਸੀਂ ਜੀ ਐਸਡੀਓ ਤੱਕ ਵੀ ਜਾਏ, ਐਕਸ਼ਨ ਸਾਹਿਬ ਪਾ ਵੀ ਜਾਏ ਤੇ ਮੈਂ ਚੌਥੇ ਐਮਐਲਏ ਸਾਹਿਬ ਪਾ ਵੀ ਗਿਆ ਤਾ ਜੀ, ਗੁਰਲਾਲ ਸਿੰਘ ਪਾ। ਉਹਨੂੰ ਕਿਹਾ ਤਾ ਜੀ ਵੀ ਸਾਡੀ ਸਮੱਸਿਆ ਪਾਣੀ ਕੀ ਹੈ, ਬਹੁਤ ਗੰਭੀਰ ਹੈ, ਇਸ ਨੂੰ ਹੱਲ ਕਰਾਓ। ਉਹ ਕਹਿੰਦੇ ਕਿਸ ਤਰ੍ਹਾਂ? ਮਾਂ ਜੀ ਮੰਡੋਲੀ ਤੋਂ ਹੀ ਨਹੀਂ ਪਾਣੀ ਆ ਰਿਹਾ ਪੂਰਾ, ਮੰਡੋਲੀ ਤੋਂ ਜੇ ਪਾਣੀ ਪੂਰਾ ਆਵੇਗਾ ਨਾ ਤਾਂ ਹੀ ਉਦੈਪੁਰ ਮਹਿੰਦਰ ਮਾ ਜਾਏਗਾ। ਇਹ ਜਿਹੜਾ ਪਾਣੀ ਹੈ 25 ਕੁ ਬੁਰਜੀ ਤੱਕ ਜਾ ਰਿਹਾ। ਤੇ ਮੇਰੇ ਸਾਹਮਣੇ ਉਹਨਾਂ ਨੇ ਖੈਰ ਮੇਰੀ ਗੱਲ ਬੜੀ ਧਿਆਨ ਗੱਲ ਸੁਣੀ, ਉਹਨਾਂ ਨੇ ਐਸਡੀਓ ਨੂੰ ਵੀ ਟੈਲੀਫੋਨ ਕਰਿਆ ਵੀ ਇਹਨਾਂ ਦਾ ਨਾ ਗੇਜਾਂ ਲਾਓ, ਅਰਨੋਲੀ ਵੀ ਗੇਜ ਲਾ ਦਿਓ, ਉਹਦੇ ਪਰ ਲਾ ਦਿਓ ਗੇਜ, ਜੇ ਅਰਨੋਲੀ ਜ਼ਿਆਦਾ ਪਾਣੀ ਜਾ ਰਿਹਾ ਉਹਨੂੰ ਡਾਊਨ ਕਰ ਦਿਓ ਫਟਕ
ਤੇ ਇੱਧਰ ਆ ਜੇ ਪਾਣੀ।
ਹਾਂ, ਪਾਣੀ ਇੱਧਰ ਆ ਜੇ, ਉਦੈਪੁਰ ਮੰਦਰ ਆ ਜੇ।
ਇੱਧਰ ਆ ਜੇ ਪਾਣੀ।
ਪਰ ਜੀ ਮੈਂ ਐਸਡੀਓ ਗੱਲ ਕਰਨੇ ਦੀ ਕੋਸ਼ਿਸ਼ ਕਰ ਰਿਹਾ, ਐਸਡੀਓ ਮੇਰਾ ਹੁਣ ਟੈਲੀਫੋਨ ਹੀ ਨਹੀਂ ਚੱਕਦਾ। ਜੇ ਮੈਂ ਜਈ ਗੱਲ ਕਰਾਂ, ਜਈ ਨਹੀਂ ਟੈਲੀਫੋਨ ਚੱਕਦਾ।
ਅੱਛਾ,
ਇਹ ਸਥਿਤੀ ਬਹੁਤ ਮਾੜੀ ਹੋਈ ਵੀ ਹੈ ਜੀ।
ਐਮਐਲਏ ਦੇ ਕਹਿਣ ਤੋਂ ਬਾਅਦ ਵੀ ਉਹਨਾਂ ਨੇ ਕੰਮ ਨਹੀਂ ਕੀਤਾ?
ਉਹ ਕੰਮ ਨਹੀਂ ਕਰਿਆ ਜੀ, ਬਿਲਕੁਲ ਨਹੀਂ ਕਰਿਆ। ਸਮਾਂ ਹੋਰ ਉਹ ਹੋ ਗਏ ਜੀ, ਠੰਡੇ ਹੋ ਗਏ।
ਅੱਛਾ, ਤੇ ਹੁਣ ਤੁਹਾਡੀ ਸਰਕਾਰ ਨੂੰ ਕੀ ਅਪੀਲ ਹੈ ਤੇ ਪ੍ਰਸ਼ਾਸਨ ਨੂੰ ਤੁਹਾਡੀ ਕੀ ਅਪੀਲ ਹੈ?
ਹਾਂ ਜੀ। ਪ੍ਰਸ਼ਾਸਨ ਤੋਂ ਅਸੀਂ ਇਹੀ ਅਪੀਲ ਹੈ ਜੀ, ਐਮਐਲਏ ਸਾਹਿਬ ਵੀ ਜਾਏ ਹੀ ਵੀ ਸਾਡਾ ਪ੍ਰੋਗਰਾਮ ਦੇਖੋ ਕੱਲ੍ਹ ਨੂੰ ਸਾਡੇ ਕੋਲ ਅਸੀਂ ਹਾਲ ਤੱਕ ਲਿਖਤੀ ਰੂਪ ਚ ਨਹੀਂ ਐਕਸ਼ਨ ਨੂੰ ਦੀ, ਨਾ ਅਸੀਂ ਐਸਸੀ ਨੂੰ, ਵੈਸੇ ਸਾਨੂੰ ਅਸੀਂ ਜਦ ਪਹਿਲਾਂ ਐਕਸ਼ਨ ਨੂੰ ਗਏ ਤੇ ਨਾ, ਉਹਨਾਂ ਨਾਲ ਸਾਨੂੰ ਬੜੀ ਉਹ ਕਹੀ, ਸਰਦਾਰ ਜੀ ਤੁਹਾਡਾ ਜਿਹੜਾ ਪਟਿਆਲਾ ਡਿਵੀਜ਼ਨ ਦਾ ਪਾਣੀ ਹੈ ਨਾ ਡੂਢਾ ਹੋ ਗਿਆ।
ਅੱਛਾ।
ਹਾਂ ਜੀ, ਕਹਿੰਦਾ ਸਾਡੀ ਮੀਟਿੰਗ ਹੋਈ ਸੀ ਉਹਨਾਂ ਦੇ ਨਾਲ ਵੀ 10% ਸੀਗਾ, ਹੁਣ ਨਾ ਆਪਣਾ 15% ਹੋ ਗਿਆ ਪਟਿਆਲਾ ਡਿਵੀਜ਼ਨ ਦਾ ਪਾਣੀ। ਅਸੀਂ ਬੜੇ ਖੁਸ਼ੀ ਹੋਏ, ਮਾਂ ਜੀ ਵਧਾਓ, ਮੋਗੇ ਤਾਂ ਬੜੇ ਕਰਦੇ ਹੋ, ਪਰ ਕਾਹ ਚੱਲ ਜੀ ਪਹਿਲਾਂ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਫਿਰ ਮੋਗੇ ਵੀ ਬੜੇ ਕਰ ਦੇਂਗੇ। ਚਲੋ ਜੀ, ਫਿਰ ਹੁਣ ਇਸ ਟਾਈਮ ਅਸੀਂ ਪਾਣੀ ਵਾਸਤੇ ਐਕਸ਼ਨ ਸਾਹਿਬ ਪਾ ਵੀ ਗਏ, ਐਸਡੀਓ ਸਾਹਿਬ ਪਾ ਵੀ ਗਏ, ਵੀ ਪਾਣੀ ਤਾਂ ਸੂਏ 'ਚ ਆ ਨਹੀਂ ਰਿਹਾ ਹੈਗਾ। ਤਾਂ ਜੀ ਅਸੀਂ ਜਵਾਨੀ ਗਏ ਹਾਂ। ਹੁਣ ਸਾਡਾ ਸੋਮਵਾਰ ਦਾ ਕੱਲ੍ਹ ਦਾ ਪ੍ਰੋਗਰਾਮ ਹੈ ਵੀ ਉਹਨਾਂ ਨੂੰ ਲਿਖਤੀ ਐਪਲੀਕੇਸ਼ਨ ਦੇ ਕੇ ਨੰਬਰ ਲਵਾ ਕੇ ਨਾ ਐਪਲੀਕੇਸ਼ਨ ਦਾ ਐਸਸੀ ਨੂੰ ਵੀ ਮਿਲਾਂਗੇ ਤੇ ਐਕਸ਼ਨ ਨੂੰ ਵੀ ਮਿਲਾਂਗੇ, ਦੋਵਾਂ ਨੂੰ ਮਿਲ ਕੇ ਜੀ ਅਸੀਂ ਤਾਂ ਫਿਰ ਸੈਕਟਰੀ ਪਾ ਜਾਣੇ ਦਾ ਰਹਿ ਗਿਆ ਜੀ ਪ੍ਰੋਗਰਾਮ ਹੁਣ ਤਾਂ ਸੈਕਟਰੀ ਪਾ ਮਿਲਾਂਗੇ ਫਿਰ ਜਾ ਕੇ।
ਠੀਕ ਹੈ। ਤੇ ਇਹ ਸੂਏ ਪਹਿਲਾਂ ਕੱਚੇ ਹੁੰਦੇ ਸੀ ਸੂਏ, ਮੇਰੇ ਖਿਆਲ ਤੋਂ ਕਾਂਗਰਸੀ ਸਰਕਾਰ ਆਖਰੀ ਸਾਲ ਦੇ ਵਿੱਚ ਪੱਕੇ ਕਰਕੇ ਗਏ ਸੀ ਇਹਨਾਂ ਨੂੰ।
ਪਹਿਲਾਂ ਕੱਚੇ ਹੁੰਦੇ ਸੀਗੇ। ਹਾਂ, ਕਾਂਗਰਸੀ ਸਰਕਾਰ ਪੱਕੇ ਕਰਕੇ ਗਈ ਤੀ ਜੀ।
ਆਖਰੀ ਸਾਲ ਦੇ ਵਿੱਚ ਤੁਹਾਨੂੰ ਨੁਕਸਾਨ ਹੋਇਆ ਸੂਏ ਪੱਕੇ ਕਰਨ ਦਾ ਜਾਂ ਫਾਇਦਾ ਹੋਇਆ?
ਇੱਕ ਹੋਰ ਸਾਨੂੰ ਫਿਰ ਨੁਕਸਾਨ ਹੋਇਆ ਜੀ। ਨੁਕਸਾਨ ਇੱਕ ਹੋਰ ਸੁਣ ਲਓ, ਇੱਕ ਨਵਾਂ ਹੋਰ ਹੈ, ਉੱਥੇ ਮੰਡੌਲੀ ਹੈ, ਮੰਡੌਲੀ ਉਹਨਾਂ ਨੇ ਪੀਣ ਵਾਲਾ ਪ੍ਰੋਜੈਕਟ ਲਾ ਦਿਆ ਜੀ। ਇਹ ਕੱਲ੍ਹ ਮੈਨੂੰ ਪਤਾ ਲੱਗਿਆ ਜੀ, ਪਰਸੋਂ।
ਵਾਟਰ ਟਰੀਟਮੈਂਟ ਪਲਾਂਟ ਲੱਗਿਆ ਹੋਇਆ ਉੱਥੇ।
ਹਾਂ ਹਾਂ, ਵਾਟਰ ਟਰੀਟਮੈਂਟ ਪਲਾਂਟ ਲਾਤਾ। ਪਾਣੀ ਦਾ ਘਟਾਣਾ ਸੀਗਾ ਜੀ ਦੋ, ਜੋ ਉਹਨਾਂ ਨੇ 15 ਕਿਊਸਕ ਪਾਣੀ ਚੱਕਿਆ ਜੀ ਉਸ ਮਤੇ, ਉਹ 15 ਕਿਊਸਕ ਕਹਿੰਦਾ ਉਹਦੇ ਪਰ ਮੈਨੂੰ ਮਤੇ ਹੀ ਚੱਕ ਰਹੇ ਆ।
ਅੱਛਾ,
ਦੱਸੋ, ਮੈਂ ਸਪਲਾਈ ਤਾਂ ਨਹੀਂ ਲਗੇ, ਪਰ ਕਹਿੰਦਾ ਜੀ 15 ਚੱਕ ਰਹੇ ਆ।
ਪਰ ਹਲੇ ਤਾਂ ਲੱਗੇ ਨਹੀਂ ਸਪਲਾਈ ਕਰਨ ਲੱਗੇ ਉਹ।
ਮਹਿਕਮੇ ਵਾਲਿਆਂ ਨੂੰ ਇਹ ਗੱਲ ਹੋ ਗਈ ਵੀ 15।
ਅੱਛਾ।
ਮੈਂ ਕਿਹਾ ਮਾ ਤੁਸੀਂ ਅੱਬਲ ਮਾ ਤਾਂ ਤੁਸੀਂ ਭਾਖੜਾ ਤੋਂ ਲਿਓ ਪਾਣੀ ਯਾਰ, ਸਾਡਾ ਜਿਹੜਾ ਸਿੰਚਾਈ ਖੇਤੀ ਵਾਲਾ ਪਾਣੀ ਹੈ ਇਹ ਕਿਉਂ ਚੱਕ ਰਹੇ ਆ?
ਹੂੰ
ਜੇ ਤੁਹਾਨੂੰ ਚਲੋ ਮਜਬੂਰੀ ਹੈ, ਭਾਖੜਾ ਵਾਲਾ ਨਹੀਂ ਕਰਦੇ, ਤੁਸੀਂ ਫਿਰ ਜਿਸ ਤਰ੍ਹਾਂ ਰਨੌਲੀ ਦਾ ਕੁਛ ਰਨੌਲੀ ਮਤੇ ਕੱਟ ਲਿਓ, ਕੁਛ ਸਾਡਾ ਕੱਟ ਲਿਓ। ਇੱਕ ਹੋਰ ਗੱਲ ਹੈ ਵੀ ਭੰਗੂ ਸਾਹਿਬ, ਉੱਥੇ ਜਿਹੜੇ ਉਹਨਾਂ ਨੇ ਇਹ ਡਰਾਇੰਗ ਬਣਾਈ ਹੈ ਨਾ, ਜਵੰਦਾ ਐਕਸ਼ਨ ਸੀਗੀ, ਉਹ ਡਰਾਇੰਗ ਇਹ ਗਲਤ ਬਣੀ ਵੀ ਹੈ।
ਅੱਛਾ, ਜਿਹੜਾ ਮੈਪ ਬਣਾਇਆ ਹੋਇਆ।
ਉਹ ਡਰਾਇੰਗ ਗਲਤ ਇਸ ਤਰ੍ਹਾਂ ਬਣੀ ਵੀ, ਹਾਂ ਜਿਹੜਾ ਮੈਪ ਬਣਿਆ ਵਾ ਨਾ, ਡਰਾਇੰਗ ਗਲਤ ਬਣੀ ਵੀ ਹੈ। ਉੱਥੇ ਜਿਹੜੀ ਦੇਹਲੀ ਹੈ ਉੱਥੇ ਪੱਕਾ ਕਰਿਆ, ਉਹ 2 ਫੁੱਟ ਦੇਹਲੀ ਥੱਲੇ ਦੱਬਤੀ ਉਹਨਾਂ ਨੇ।
ਅੱਛਾ।
ਦੇਹਲੀ ਥੱਲੇ ਫੁੱਟ 2 ਚੱਕਦੀ ਜਾਂ ਤਾਂ ਜਿਹੜੀ ਉਹਦੀ ਉਹ ਤੀ ਗੇਜ ਹੈ ਭਾਖੜਾ ਦੀ, ਉਹ ਵੀ 2 ਫੁੱਟ ਉੱਤੇ ਜਾਂਦੀ, ਤਾਂ ਵੀ ਪਾਣੀ ਦਾ ਫਰਕ ਪੈਂਦਾ। ਇਹ ਐਕਸ਼ਨ ਸਾਹਿਬ ਨੇ ਮੰਨਿਆ ਜੀ ਸਾਰੇ ਵੀ ਹਾਂ ਜੀ ਇਹ ਇੱਥੇ ਸਾਡੀ ਗਲਤੀ ਹੋ ਗਈ, ਜਿਹੜੀ 2 ਫੁੱਟ ਦੇਹਲੀ ਹੈ ਨਾ ਵੀ ਇਹ ਦੱਬੀ ਗਈ, ਅਸੀਂ ਨਾ 2 ਫੁੱਟ ਇਹਨੂੰ ਉੱਪਰ ਚੱਕਾਂਗੇ, ਪਰ ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ ਵੀ ਇਹ ਉਹ ਹੈ ਭਾਖੜਾ ਦਾ ਜਿਹੜਾ ਮੈਨੇਜਮੈਂਟ ਦਾ ਬੋਰਡ ਹੈ, ਇਹ ਅੰਮ੍ਰਿਤਸਰ ਹੈ। ਮੈਂ ਚਿੱਠੀ ਕੱਢਦੀ ਉਹਨਾਂ ਨੂੰ, ਉਹਨਾਂ ਦਾ ਕੋਈ ਬੰਦਾ ਆਏਗਾ ਉਹ ਗੇਜ ਲਵਾਵੇਗਾ, ਪਰ ਕੋਈ ਹਾਲ ਤੱਕ ਕੋਈ ਗੇਜ ਨਾ ਨਵੀਂ ਲੱਗੀ, ਉਹੀ ਪੁਰਾਣੀ ਚੱਲ ਰਹੀ ਹੈ ਜੀ।
ਅੱਛਾ,
ਜੇ 175 ਚੱਕਦੇ ਆ, 2 ਫੁੱਟ ਤਾਂ ਪਹਿਲੀ ਹੀ ਹੈ, ਜੇ ਉਹ ਛੱਡਦੇ ਆ ਪਾਣੀ ਪੂਰਾ ਹੀ ਨਹੀਂ ਛੁੱਟ ਰਿਹਾ ਜੀ, ਹਾਂ
ਪੂਰਾ ਨਹੀਂ ਆ ਰਿਹਾ ਹੈਗਾ। ਤੇ ਹੁਣ ਫਿਰ ਤੁਸੀਂ ਅੱਗੇ ਜੋ ਦੱਸਿਆ, ਫਿਰ ਪ੍ਰਸ਼ਾਸਨ ਨੂੰ ਮਿਲੋਗੇ ਤੁਸੀਂ, ਉੱਚ ਅਧਿਕਾਰੀਆਂ ਨੂੰ ਮਿਲੋਗੇ।
ਹਾਂ ਹਾਂ ਜੀ, ਮਿਲਾਂਗੇ ਜੀ।
ਹਾਂ, ਸਮੱਸਿਆ ਤਾਂ ਬੜੀ ਆਈ ਹੋਣੀ ਇਸ ਵਾਰ ਪਾਣੀ ਨਾ ਆਉਣ ਕਰਕੇ।
ਸਮੱਸਿਆ ਤਾਂ ਆਈ ਹੈ, ਜੀਰੀ ਨਹੀਂ ਲੱਗੀ ਜੀ, ਕੁਛ ਬੋਰਾਂ ਦਾ ਪਾਣੀ ਘਟ ਗਿਆ ਜੀ, ਟੋਟੇ ਪਾ ਰਿਹਾ ਜੀ, ਕੋਈ ਬੋਰ ਕਰਾ ਰਿਹਾ।
ਹੂੰ।
ਜ਼ਿਮੀਂਦਾਰ ਬੜੇ ਇਸ ਟਾਈਮ ਔਖੇ ਸਮੇਂ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਹੈ।
ਸੋ ਦੋਸਤੋ, ਇਹ ਕਿਸਾਨਾਂ ਦਾ ਦੁਖੜਾ ਸੀ ਜਿਹੜਾ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਸਾਡੇ ਸੂਏ ਦੇ ਵਿੱਚ ਪਾਣੀ ਨਹੀਂ ਆਇਆ, ਸਾਨੂੰ ਝੋਨਾ ਲਾਉਣ ਦੇ ਵਿੱਚ ਸਮੱਸਿਆ ਹੀ, ਪਹੁੰਚ ਅਸੀਂ ਸਾਰਿਆਂ ਤੱਕ ਕੀਤੀ ਤੇ ਸਾਡੀ ਸੁਣਵਾਈ ਨਹੀਂ ਹੋਈ। ਹੁਣ ਇਹਨਾਂ ਚਾਰੇ ਪਿੰਡਾਂ ਦਾ ਕਹਿਣਾ ਕਿ ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਜੋ ਜਿਹੜੀ ਇਹ ਸਮੱਸਿਆ ਦੂਰ ਹੋ ਸਕੇ।